ਆਉਣ ਵਾਲੀਆਂ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਦੇ ਵੱਲੋਂ ਲਗਾਤਾਰ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਰਹੇ ਹਨ ਅਤੇ ਉਹਨਾਂ ਦੀ ਨਿਗਰਾਨੀ ਉੱਚ ਅਧਿਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਕੜੀ ਦੇ ਤਹਿਤ ਅੱਜ ਬਠਿੰਡਾ ਦੇ ਵਿੱਚ ਸੀਨੀਅਰ ਅਧਿਕਾਰੀਆਂ ਦੀ ਅਗਵਾਈ ਦੇ ਵਿੱਚ ਹੋਟਲਾਂ ਅਤੇ ਸਰਾਵਾਂ ਆਦਿ ਦੀ ਭਾਰੀ ਪੁਲਿਸ ਫੋਰਸ ਨੂੰ ਨਾਲ ਲੈ ਕੇ ਚੈਕਿੰਗ ਕੀਤੀ ਗਈ ਅਤੇ ਇਸ ਮਾਮਲੇ ਦੇ ਵਿੱਚ ਹੋਟਲ ਵਾਲਿਆਂ ਅਤੇ ਜਿੱਥੇ ਲੋਕ ਠਹਿਰਦੇ ਹਨ, ਉਹਨਾਂ ਦੇ ਕਾਗਜ਼ ਪੱਤਰ ਆਦਿ ਚੈੱਕ ਕੀਤੇ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਪੀ ਸਿਟੀ ਦੇ ਵੱਲੋਂ ਪੱਤਰਕਾਰਾਂ ਨੂੰ ਸਾਂਝੀ ਕੀਤੀ ਗਈ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਕਿ ਚੋਣਾਂ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਹਰ ਪੱਖ ਨਾਲ ਸੁਰੱਖਿਆ ਯਕੀਨੀ ਬਣਾਈ ਜਾ ਰਹੀ ਹੈ ਅਤੇ ਇਸੇ ਕੜੀ ਦੇ ਤਹਿਤ ਅੱਜ ਹੋਟਲਾਂ ਅਤੇ ਸਰਾਵਾਂ ਆਦਿ ਦੀ ਬਾਰੀਕੀ ਦੇ ਨਾਲ ਚੈੱਕ ਕੀਤੀ ਗਈ ਅਤੇ ਰਿਕਾਰਡ ਆਦਿ ਜਾਂਚਿਆ ਗਿਆ। ਇਸ ਦੇ ਨਾਲ ਹੀ ਐਸਪੀ ਸਿਟੀ ਦੇ ਵੱਲੋਂ ਹੋਟਲ ਵਾਲਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਹੋਟਲ ਦੇ ਵਿੱਚ ਠਹਿਰਨ ਵਾਲਿਆਂ ਦਾ ਅਗਲਾ ਪਿਛਲਾ ਰਿਕਾਰਡ ਵੀ ਆਪਣੇ ਕੋਲ ਸੰਭਾਲ ਕੇ ਰੱਖਣ, ਤਾਂ ਜੋ ਲੋੜ ਪੈਣ ਤੇ ਉਸ ਨੂੰ ਬਾਰੀਕੀ ਦੇ ਨਾਲ ਜਾਂਚਿਆ ਜਾ ਸਕੇ ਅਤੇ ਉਹਨਾਂ ਇਹ ਵੀ ਕਿਹਾ ਕਿ ਹੋਟਲ ਵਾਲਿਆਂ ਵੱਲੋਂ ਇਸ ਨੂੰ ਯਕੀਨੀ ਬਣਾਇਆ ਜਾਵੇ ਕਿ ਜੋ ਵਿਅਕਤੀ ਪਹਿਲਾਂ ਆ ਕੇ ਠਹਿਰਿਆ ਸੀ, ਉਹ ਹੁਣ ਠਹਿਰਿਆ ਹੈ ਅਤੇ ਉਸ ਦਾ ਅਗਲਾ ਪਿਛਲਾ ਸਾਰਾ ਰਿਕਾਰਡ ਸੁਰੱਖਿਅਤ ਕੀਤਾ ਜਾਵੇ। ਹੋਰ ਪੂਰੇ ਮਾਮਲੇ ਦੇ ਵਿੱਚ ਕੀ ਕਹਿੰਦੇ ਨੇ ਐਸਪੀ ਸਿਟੀ ਬਠਿੰਡਾ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਆ ਬਠਿੰਡਾ ਪੁਲਿਸ ਵੱਲੋਂ ਅੱਜ ਜਿਹੜੇ ਅ, ਬਠਿੰਡਾ ਏਰੀਆ ਦੇ ਵਿੱਚ ਹੋਟਲਸ ਪੈਂਦੇ ਆ ਜਾਂ ਧਰਮਸ਼ਾਲਾ ਜਾਂ ਸਰਾਵਾਂ ਹੈਗੀਆਂ ਨੇ, ਜਿੱਥੇ ਲੋਕਾਂ ਦੇ ਠਹਿਰਨ ਦੀ ਵਿਵਸਥਾ ਹੁੰਦੀ ਹੈ, ਉਹਨਾਂ ਏਰੀਆਜ਼ ਦੀ ਅਸੀਂ ਚੈਕਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਛੇ ਟੀਮਾਂ ਜਿਹੜੀਆਂ ਟੋਟਲ ਕੁੱਲ ਲਗਾਈਆਂ ਨੇ। ਬੇਸਿਕਲੀ ਥਾਣਾ ਕੋਤਵਾਲੀ ਅਤੇ ਥਾਣਾ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਦੋ ਦੋ ਟੀਮਾਂ ਲਗਾਈਆਂ ਹੋਈਆਂ ਨੇ, ਕਿਉਂਕਿ ਇਸ ਏਰੀਆਜ਼ ਦੇ ਵਿੱਚ ਜਿਹੜੇ ਹੋਟਲਸ ਜਾਂ ਧਰਮਸ਼ਾਲਾ ਜ਼ਿਆਦਾ ਗਿਣਤੀ ਦੇ ਵਿੱਚ ਹੈਗੀਆਂ ਨੇ। ਇਸ ਤੋਂ ਇਲਾਵਾ ਬਾਕੀ ਜਿਹੜਾ ਥਾਣਾ ਕੈਂਟ, ਥਾਣਾ ਥਰਮਲ ਅਤੇ ਥਾਣਾ ਸ- ਅ, ਕਨਾਲ ਕਲੋਨੀ ਦੇ ਏਰੀਆ ਹੈ, ਉਸ ਦੇ ਵਿੱਚ ਇੱਕ ਇੱਕ ਟੀਮ ਲਗਾਈ ਗਈ ਹੈ। ਵੀ ਟੋਟਲ ਅਸੀਂ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ ਇਸ ਆਪਰੇਸ਼ਨ ਦੇ ਵਿੱਚ ਲਗਾਏ ਨੇ। ਤੇ ਇਹ ਮੇਨ ਮਕਸਦ ਹੈ ਕਿ ਜੋ ਚੌਦਾਂ ਤਰੀਕ ਨੂੰ ਇਲੈਕਸ਼ਨ ਕਰਵਾਇਆ ਜਾਣਾ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ, ਵੋਟਾਂ ਪੈਣੀਆਂ ਨੇ, ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਆ ਅਸੀਂ ਚੈਕਿੰਗ ਕਰ ਰਹੇ ਹਾਂ, ਤਾਂ ਕਿ ਜੇ ਕੋਈ ਸ਼ਰਾਰਤੀ ਬੰਦਾ ਜਾਂ ਮਾੜਾ ਅਨਸਰ ਜਿਹੜਾ ਹੈਗਾ ਪਹਿਲਾਂ ਆ ਕੇ ਜਿਹੜਾ ਹੈਗਾ ਨਾ ਰਹਿ ਸਕੇ। ਤੇ ਇਹ- ਇਸ ਦੇ ਨਾਲ ਹੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਜਿਹੜੇ ਹੋਟਲਸ ਹੈਗੇ ਆ ਬਠਿੰਡਾ ਦੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅਸੀਂ ਜਿੱਦਾਂ ਚੈਕਿੰਗ ਕੀਤੀ ਸੀਗੀ, ਇੱਕ ਦੋ ਪੁਆਇੰਟਸ ਹੈਗੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਸ਼ੇਅਰ ਕਰਨਾ ਚਾਹਾਂਗੇ ਕਿ ਜਿਹੜਾ ਕਸਟਮਰ ਇਹਨਾਂ ਕੋਲ ਪਹਿਲਾਂ ਆ ਕੇ ਰੁਕਦੇ ਆ, ਉਸ ਦਾ ਡਾਟਾ ਜਨਰਲੀ ਸਟੋਰ ਨਹੀਂ ਕਰਦੇ। ਅੱਜ ਦਾ ਕਰੰਟ ਡਾਟਾ ਜਿਹੜਾ ਹੈਗਾ ਇਹਨਾਂ ਕੋਲ ਅਵੇਲੇਬਲ ਹੈ, ਪਰ ਪਿਛਲਾ ਜਿਹੜਾ ਡਾਟਾ ਜੋ ਅ, ਇੱਕ ਹਫਤਾ ਜਾਂ ਦਸ ਦਿਨ ਪਹਿਲਾਂ ਅ, ਜੋ ਕਸਟਮਰ ਇਹਨਾਂ ਕੋਲ ਰੁਕੇ ਸੀਗੇ, ਉਸ ਰਿਗਾਰਡਿੰਗ ਜਿਹੜਾ ਹੈਗਾ ਡਾਟਾ ਦੇ ਸਟੋਰੇਜ ਦੀ ਵਿਵਸਥਾ ਪ੍ਰੋਪਰ ਨਹੀਂ ਹੈਗੀ। ਸੋ ਬੇਸਿਕਲੀ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਅ, ਪਹਿਲਾਂ ਜਿਹੜਾ ਕਸਟਮਰ ਰੁਕਦੇ ਆ, ਉਹਦਾ ਡਾਟਾ ਪ੍ਰੋਪਰ ਤਰੀਕੇ ਨਾਲ ਸਟੋਰ ਕੀਤਾ ਅ, ਰੱਖਿਆ ਜਾਵੇ, ਤਾਂ ਕਿ ਲੋੜ ਪੈਣ ਤੇ ਉਸ ਡਾਟਾ ਦੀ ਜਿਹੜੀ ਹੈਗੀ ਹੈ ਕਾਨੂੰਨੀ ਤੌਰ ਤੇ ਜੋ ਵੀ ਅ, ਵਰਤੋਂ ਹੈਗੀ ਅਸੀਂ ਕਰ ਸਕੀਏ।
ਇੰਟਰ ਸਟੇਟ ਨਾਕੇ ਵੀ ਕੋਈ ਲਾਏ ਗਏ ਹੈਗੇ?
ਕਿਉਂਕਿ ਬਠਿੰਡਾ ਜ਼ਿਲ੍ਹਾ ਜਿਹੜਾ ਹੈਗਾ, ਇਸ ਦੀ ਅ, ਹਰਿਆਣਾ ਦੇ ਨਾਲ ਹੱਦ ਲੱਗਦੀ ਹੈ, ਜਿਸ ਦੇ ਵਿੱਚ ਥਾਣਾ ਸੰਗਤ, ਥਾਣਾ ਤਲਵੰਡੀ ਅਤੇ ਥਾਣਾ ਰਾਮਾ ਦਾ ਜਿਹੜੇ ਏਰੀਆ ਹੈਗਾ, ਉਹ ਹਰਿਆਣਾ ਦੇ ਨਾਲ ਟੱਚ ਕਰਦਾ ਹੈ। ਉਸ ਦੇ ਵਿੱਚ ਥਾਣਾ ਸੰਗਤ ਦਾ ਏਰੀਆ ਡੂਮ ਵਾਲੀ ਅਤੇ ਥਾਣਾ ਤਲਵੰਡੀ ਦੇ ਏਰੀਆ ਨਥੇਹਾ ਪੁਆਇੰਟ ਹੈ, ਇਹਨਾਂ ਦੇ ਵਿੱਚ ਉੱਪਰ ਵੱਡੇ ਨਾਕੇ ਲਗਾਏ ਜਾਂਦੇ ਨੇ ਕਿਉਂਕਿ ਮੇਨ ਰੋਡਸ ਨੇ। ਇਸ ਤੋਂ ਇਲਾਵਾ ਜਿਹੜੇ ਬਾਕੀ ਪੁਆਇੰਟਸ ਹੈਗੇ ਨੇ, ਉਹਨਾਂ ਦੇ ਉੱਪਰ ਲਿੰਕ ਰੋਡਸ ਪੈਂਦੇ ਆ ਤਾਂ ਛੋਟੇ ਨਾਕੇ ਰਾਹੀਂ ਉਹਨਾਂ ਸਾਰੇ ਪੁਆਇੰਟਾਂ ਨੂੰ ਕਵਰ ਕੀਤਾ ਜਾਂਦਾ ਹੈ।
ਠੀਕ।